ਅਗਲੀ ਖਬਰ ਆਪਣੇ ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਹੈ। ਕੈਨੇਡਾ ਦੇ ਵਿੱਚ ਸਰੋਤਿਆਂ ਨੂੰ ਯਾਦ ਹੋਊਗਾ ਵੀ ਇੱਕ ਟਰੱਕ ਦਾ ਐਕਸੀਡੈਂਟ ਹੋਇਆ ਸੀ ਬਹੁਤ ਵੱਡਾ, ਜਿਹਦੇ ਵਿੱਚ 16 ਜਾਣੇ ਮਾਰੇ ਗਏ ਸੀ, 13 ਜਾਣੇ ਜ਼ਖਮੀ ਸੀਗੇ। ਸੈਸਕੈਚੁਅਨ ਜਿਹੜਾ ਸੂਬਾ ਹੈਗਾ ਕੈਨੇਡਾ ਦਾ, ਇਹ 2018 ਦੇ ਵਿੱਚ ਵਾਪਰਿਆ ਸੀ ਤੇ ਜਿਹੜੇ ਉਹ ਮਾਰੇ ਗਏ ਸੀ ਵਿਚਾਰੇ ਸਾਰੇ, ਉਹ ਹਾਕੀ ਦੇ ਪਲੇਅਰ ਸੀਗੇ, ਹਾਕੀ ਦੇ ਖਿਡਾਰੀ ਸੀਗੇ। ਬੱਸ ਦੇ ਵਿੱਚ ਜਾ ਰਹੇ ਸੀ ਜਦੋਂ ਟਰੱਕ ਵਾਲੇ ਦੀ ਗਲਤੀ ਸੀ ਜਿਸ ਨੇ ਉਸ ਬੱਸ ਦੇ ਵਿੱਚ ਟੱਕਰ ਮਾਰੀ ਸੀ ਤੇ 16 ਜਣਿਆਂ ਦੀ ਮੌਤ ਹੋ ਗਈ ਸੀ, 13 ਜਣੇ ਜ਼ਖਮੀ ਹੋ ਗਏ ਸੀ।
ਸਾਈਨ ਮਿਸ ਕਰ ਗਿਆ ਸੀ।
ਸੋ ਅੱਜ ਕੈਨੇਡਾ ਦਾ ਜਿਹੜਾ ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਆ, ਉਹਨਾਂ ਨੇ ਟਰੱਕ ਦਾ ਜਿਹੜਾ ਡਰਾਈਵਰ ਸੀ ਜਸਕੀਰਤ ਸਿੰਘ ਸਿੱਧੂ, ਉਹਨੂੰ ਕਹਿ ਦਿੱਤਾ ਵੀ ਤੈਨੂੰ ਕੈਨੇਡਾ ਛੱਡ ਕੇ ਜਾਣਾ ਪੈਣਾ ਹੈਗਾ ਆ। ਦੇਸ਼ ਨਿਕਾਲਾ ਜਿੱਦਾਂ ਆਪਾਂ ਕਹਿ ਸਕਦੇ ਹੈਗੇ ਆ।
ਡਿਪੋਰਟ ਕਰਤਾ।
ਮਾਰੇ ਗਏ ਕਈ ਖਿਡਾਰੀਆਂ ਦੇ ਜਿਹੜੇ ਮਾਪੇ ਸੀਗੇ, ਉਹ ਜਿਹੜਾ ਸਿੱਧੂ ਸੀਗਾ ਕੋਰਟ ਦੇ ਵਿੱਚ ਉਹਨੇ ਪਛਤਾਵਾ ਵੀ ਕੀਤਾ ਵੀ ਮੇਰੀ ਗਲਤੀ ਹੈਗੀ ਆ, ਤੇ ਪਰ ਉਹ ਤੋਂ ਖੁਸ਼ ਨਹੀਂ ਸੀ। ਉਹ ਕਹਿੰਦੇ ਸੀ ਵੀ ਇਦਾਂ ਦਾ ਜਿਹੜਾ ਬੰਦਾ ਆ ਇਹ ਸਾਡੇ ਮੁਲਕ 'ਚ ਨਹੀਂ ਰਹਿਣਾ ਚਾਹੀਦਾ। ਨਹੀਂ, ਪਰ ਇਹ ਸੀਗਾ ਵੀ ਕੁਝ ਪੇਰੈਂਟਸ ਕਹਿੰਦੇ ਸੀ ਵੀ ਚਲੋ ਜੋ ਹੋ ਗਿਆ ਉਹ ਤਾਂ ਮਾੜੀ ਗੱਲ ਆ ਤੇ ਅਸੀਂ ਸੰਤੁਸ਼ਟ ਨਹੀਂ ਹੈਗੇ, ਪਰ ਇਸ ਨੂੰ ਇਸ ਮੁਲਕ ਵਿੱਚ ਰਹਿਣ ਦਿੱਤਾ ਜਾਵੇ।
ਮਾਫ਼ ਵੀ ਕੀਤਾ ਕਈਆਂ ਨੇ,
ਪਰ ਬੋਰਡ ਨੇ ਜਿਹੜੀ ਇਹ ਮੰਗ ਠੁਕਰਾ ਦਿੱਤੀ ਹੈਗੀ ਆ। ਸੋ ਇਮੀਗ੍ਰੇਸ਼ਨ ਬੋਰਡ ਜਿਹੜਾ ਆ, ਹੰਬੋਲਟ ਬ੍ਰਾਂਕੋ ਕ੍ਰੈਸ਼ ਹੋਇਆ ਸੀ, ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜੋ ਟਰੱਕ ਦਾ ਡਰਾਈਵਰ ਸੀ ਜਸਕੀਰਤ ਸਿੰਘ ਸਿੱਧੂ, ਉਸ ਨੂੰ ਦੇਸ਼ ਛੱਡਣ ਦੇ ਹੁਕਮ ਦੇ ਦਿੱਤੇ ਹੈ।
ਜਾਂ ਕਹਿ ਸਕਦੇ ਹਾਂ ਵੀ ਉਸ ਨੂੰ ਡਿਪੋਰਟ ਜਿਹੜਾ ਉਹ ਕਰ ਦਿੱਤਾ ਹੈ। ਰੁਕੀ ਡਰਾਈਵਰ ਸੀਗਾ ਇਹ, ਸਟਾਪ ਸਾਈਨ ਮਿਸ ਕਰ ਗਿਆ ਸੀਗਾ। 2018 ਦੀ ਇਹ ਗੱਲ ਆ, ਟਿਸਡੇਲ ਉਹ ਇਲਾਕਾ ਸੀਗਾ। ਹਮਬੋਲਟ ਬ੍ਰੌਂਕੋ ਦੀ ਜਿਹੜੀ ਸਕੂਲ ਦੀ ਟੀਮ ਸੀਗੀ, ਪੰਜਾਬ ਤੋਂ ਇਹ ਆਉਂਦਾ ਹੈ, ਪਰਮਨੈਂਟ ਰੈਜ਼ੀਡੈਂਟ ਸੀਗਾ ਉਸ ਟਾਈਮ ਦੇ ਉੱਤੇ ਜਦ ਇਹ ਐਕਸੀਡੈਂਟ ਹੋਇਆ ਸੀ। ਸੋ ਉਹਦੀ ਪਰਮਨੈਂਟ ਰੈਜ਼ੀਡੈਂਸੀ ਵੀ ਜਿਹੜੀ ਵਾਪਸ ਲੈ ਲਈ ਗਈ ਆ ਤੇ ਹੁਣੇ-ਹੁਣੇ ਜੇ ਬ੍ਰੇਕਿੰਗ ਨਿਊਜ਼ ਜਿਹੜੀ ਉਹ ਆ ਰਹੀ ਆ ਵੀ ਬੋਰਡ ਨੇ ਇਸ ਨੂੰ ਡਿਪੋਰਟ ਕਰਨ ਦੇ ਜਿਹੜੇ ਆਰਡਰ ਆ ਉਹ ਦੇ ਦਿੱਤੇ ਸੀ। ਸੋ ਔਖਾ ਆ, ਇਹਦੇ ਪਰਿਵਾਰ ਲਈ ਵੀ ਔਖਾ ਆ ਆਬਵੀਅਸਲੀ, ਜਿਹਦੇ ਚਲੇ ਗਏ ਜੀ, ਉਹ ਤਾਂ ਹੁਣ ਪਿਛਲੇ 6 ਸਾਲ ਤੋਂ ਵਿਲਕੀ ਜਿਹੜੇ ਉਹ ਰਹੇ ਸੀਗੇ। ਬਹੁਤ ਮੰਦਭਾਗੀ ਜਿਹੜੀ ਇਹ ਘਟਨਾ ਸੀ। ਇਹਨੇ ਆਪਣਾ, ਜਿੱਦਾਂ ਆਪਾਂ ਪਹਿਲਾਂ ਵੀ ਦੱਸਿਆ, ਆਪਣਾ ਦੋਸ਼ ਵੀ ਕਬੂਲਿਆ ਸੀ, ਮਾਫੀ ਵੀ ਮੰਗੀ ਸੀ, ਰੋਂਦਾ ਵੀ ਸੀ ਵਿਚਾਰਾ, ਪਰ ਹੁਣ ਇਹ ਆ ਵੀ ਜਿਹੜੀ ਗਲਤੀ ਹੋਈ ਸੀ ਉਸ ਦੀ ਸਜ਼ਾ ਜਿਹੜੀ ਆ ਉਹ ਭੁਗਤਣੀ ਪੈਣੀ ਸੀ। ਆਪਾਂ ਕਈ ਵਾਰੀ ਦੇਖਿਆ ਵੀ ਕਈ ਵਾਰੀ ਕਿਸੇ ਕੋ ਹੋ ਜਾਂਦੇ ਤੇ ਉਹ ਮੰਨਦੇ ਨਹੀਂ, ਕਰਦੇ ਨਹੀਂ। ਇਹ ਚਲੋ ਇਹ ਆ ਵੀ ਸ਼ਾਇਦ ਇਸ ਨੂੰ ਹੀਲਿੰਗ ਦੇ ਵਿੱਚ ਗਾਂਹ ਜਿਹੜੀ ਆ ਉਮਰ ਦੇ ਵਿੱਚ ਜਿਉਂ-ਜਿਉਂ ਉਮਰ ਦਰਾਜ਼ ਹੋਊਗਾ ਤੇ ਸ਼ਾਇਦ ਇਸ ਨੂੰ ਕੋਈ ਜਿਹੜਾ ਦਿਲ ਦੇ ਵਿੱਚ ਆਵੇ, ਨਹੀਂ ਤਾਂ ਇਹ ਬਹੁਤ ਵੱਡਾ ਜਿਹੜਾ ਇੱਕ ਸਦਮਾ ਹੁੰਦਾ ਹੈ ਉਹ ਉਹਨਾਂ ਪਰਿਵਾਰਾਂ ਲਈ ਵੀ ਤੇ ਇਹਦੇ ਲਈ ਵੀ ਜਿਹੜਾ ਹੋਊਗਾ। ਸੋ ਇਵੈਂਚੁਅਲੀ ਜਿਹੜੀ California, ਸੌਰੀ, ਕੈਨੇਡਾ ਦੀ ਜਿਹੜੀ ਬਾਰਡਰ ਸਰਵਿਸਿਜ਼ ਏਜੰਸੀ ਆ, ਉਹਨਾਂ ਨੇ 2 ਸਾਲ ਪਹਿਲਾਂ ਰਿਕਮੈਂਡ ਕੀਤਾ ਸੀ ਇਸ ਨੂੰ ਡਿਪੋਰਟ ਕਰਨ ਦੇ ਲਈ। ਫਿਰ ਅਦਾਲਤ ਦੇ ਵਿੱਚ ਇਹ ਅੱਗੇ ਤੋਂ ਅੱਗੇ ਜਿਹੜੇ ਕੇਸ ਚੱਲਦੇ ਰਹੇ ਤੇ ਅੱਜ ਫਾਈਨਲੀ ਜਿਹੜਾ ਇਹ ਬੋਰਡ ਆ, ਉਹਨੇ ਇਹ ਡਿਸੀਜਨ ਸੁਣਾ ਦਿੱਤਾ ਆ। ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਨੇ ਜਸਕੀਰਤ ਸਿੰਘ ਸਿੱਧੂ ਦੇ ਮਾਮਲੇ 'ਚ ਵੀ ਇਸ ਨੂੰ ਡਿਪੋਰਟ ਕੀਤਾ ਜਾਵੇਗਾ।